ਜੜਾਂ ਤੋਂ ਟੁੱਟ ਕੇ, ਜੜਾਂ ਤੋਂ ਟੁੱਟ ਕੇ ਦਰਖਤ ਕਦੀ ਹਰਾ ਨਹੀਂ ਰਹਿੰਦਾ। ਜੜਾਂ ਤੋਂ ਟੁੱਟ ਕੇ ਦਰਖਤ ਕਦੀ ਹਰਾ ਨਹੀਂ ਰਹਿੰਦਾ। ਮਾਂ ਬੋਲੀ ਤੋਂ ਮੁੱਖ ਮੋੜ ਕੇ ਧੀ ਪੁੱਤ ਫਿਰ ਖਰਾ ਨਹੀਂ ਰਹਿੰਦਾ। ਆਪੋ ਆਪਣੀ ਮਾਂ ਬੋਲੀ ਦੇ ਸੱਚੇ ਧੀਆਂ ਪੁੱਤਰੋ, ਬਾਬਾ ਫਰੀਦ ਜੀ ਦੇ ਆਗਮਨ ਪਰਬ ਉੱਤੇ ਅੱਜ ਜਿਹੜਾ ਪਹਿਲਾ ਵਿਸ਼ਵ ਪੰਜਾਬੀ ਦਿਵਸ ਦੁਆਬਾ ਗਰੁੱਪ ਆਫ ਕਾਲਜ ਦੇ ਇਸ ਪੁਆਧ ਦੇ ਵਿਹੜੇ 'ਚ ਮਨਾਇਆ ਜਾ ਰਿਹਾ ਹੈ, ਕਮਾਲ ਦਾ ਸੁਮੇਲ ਹੈ। ਦੁਆਬਾ ਸ਼ਬਦ ਹੀ ਪੰਜਾਬ ਦੇ ਵਿੱਚ ਇਸ ਗੱਲ ਲਈ ਜਾਣਿਆ ਜਾਂਦਾ ਹੈ ਕਿ ਸਭ ਤੋਂ ਸਿਆਣਾ ਪੜ੍ਹਿਆ ਲਿਖਿਆ ਖੇਤਰ ਹੈ। ਸਭ ਤੋਂ ਪਹਿਲਾਂ ਸਮਝ ਇਹਨਾਂ ਨੂੰ ਆਈ ਕਿ ਕਿਤਾਬਾਂ ਕੀ ਕਹਿੰਦੀਆਂ, ਕਿਤਾਬਾਂ ਕੀ ਸਿਖਾਉਂਦੀਆਂ। ਤੇ ਅਸੀਂ ਜਿਸ ਖੇਤਰ 'ਚ ਬੈਠੇ ਹਾਂ, ਇਹ ਪੁਆਧ ਦਾ ਖੇਤਰ ਹੈ। ਇੱਥੋਂ ਦੇ ਵਾਸੀ ਹੁਣ ਸਮਝਣ ਲੱਗੇ ਨੇ ਕਿ ਸਾਨੂੰ ਆਪਣੀ ਬੋਲੀ ਤੇ ਮਾਣ ਕਰਨਾ ਚਾਹੀਦਾ, ਨਹੀਂ ਉਹ ਲੁਕਾਉਣ ਲੱਗ ਗਏ ਸੀ, ਆਪਣੀ ਬੋਲੀ ਨੂੰ ਬਦਲਣ ਲੱਗ ਗਏ ਸੀ। ਪਰ ਜੇ ਪੰਜਾਬ 'ਚ ਅਸੀਂ ਇਸ ਨੂੰ ਇਸ ਖਿੱਤਿਆਂ ਵਜੋਂ ਵੰਡਦੇ ਹਾਂ ਕਿ ਇੱਕ ਮਾਲਵਾ ਹੈ, ਇੱਕ ਮਾਝਾ ਹੈ, ਇੱਕ ਦੁਆਬਾ ਹੈ, ਇੱਕ ਪੁਆਧ ਹੈ, ਤੇ ਉਹਨਾਂ ਦੀ ਆਪਣੀ ਬੋਲੀ ਹੈ, ਪਰ ਉਹ ਮੁੱਖ ਤੌਰ ਤੇ ਜੁੜੀ ਹੋਈ ਗੁਰਮੁਖੀ ਨਾਲ ਹੈ। ਸਾਡੀ ਲਿਖਤ ਜਿਹੜੀ ਹੈ ਉਹ ਗੁਰਮੁਖੀ ਤੇ ਆਧਾਰਿਤ ਹੈ। ਫਿਰ ਥੋੜ੍ਹਾ ਜਿਹਾ ਤੋਂ ਬਾਹਰ ਜਾ ਕੇ ਜਦੋਂ ਤੁਸੀਂ ਦੇਖੋਗੇ, ਫਿਰ ਪੋਠੋਹਾਰੀ ਵੱਖ ਕਿਵੇਂ ਹੋ ਗਈ? ਉਹ ਵੀ ਤਾਂ ਪੰਜਾਬ ਦੇ ਦਾਇਰੇ 'ਚ ਆਉਂਦੀ ਹੈ ਨਾ। ਫਿਰ ਜੇ ਤੁਸੀਂ ਹਿਮਾਚਲੀ ਪਹਾੜੀ ਨੂੰ ਦੇਖੋਗੇ, ਉਹ ਵੱਖ ਕਿਵੇਂ ਹੋ ਗਈ? ਉਹ ਵੀ ਤਾਂ ਸਾਂਝੇ ਪੰਜਾਬ ਦੇ ਦਾਇਰੇ 'ਚ ਆਉਂਦੀ ਹੈ ਨਾ। ਤਾਰਾਂ ਸਿਸਟਮ ਨੇ, ਸਰਕਾਰਾਂ ਨੇ ਲਾਈਆਂ। ਬਾਰਡਰ ਆ ਹੁਣ ਢਹਿ ਢੇਰੀ ਹੋ ਗਿਆ, ਹੁਣ ਰੋਕ ਲੈਂਦੇ ਜਿਨ੍ਹਾਂ ਨੇ ਰੋਕਣਾ ਸੀ, ਰੁਕਿਆ ਨਹੀਂ ਨਾ। ਤਾਰਾਂ ਪੱਟ ਹੋ ਗਈਆਂ ਨਾ, ਉਹਨੇ ਸਮਤਲ ਕਰਤਾ। ਸੋ ਇਸ ਲਈ ਉਸ ਤਾਰ ਦੇ ਪਾਰ ਵੀ ਜਿਹੜੀ ਬੋਲੀ ਹੈ, ਉਹ ਵੀ ਸਾਡੀ ਹੈ। ਜਿਸ ਸਮੇਂ ਗੁਰਮੁਖੀ ਦਾ ਜਨਮ ਹੁੰਦਾ ਹੈ, ਇਹ ਲਿਪੀ ਹੈ ਜਿਹੜੀ ਸਾਨੂੰ ਸਾਡੀ ਕਹਿਣੀ, ਬੋਲਣੀ, ਕਰਨੀ ਨੂੰ ਲਿਖਤ ਦੇ ਰੂਪ ਦੇ ਵਿੱਚ ਲਿਖਣ ਲਈ ਸਿਖਾਉਂਦੀ ਹੈ। ਪਰ ਪੰਜਾਬੀ ਦਾ ਜਨਮ ਤਾਂ ਉਹ ਤੋਂ ਵੀ ਕਿਤੇ ਪਹਿਲਾਂ ਹੋ ਚੁੱਕਿਆ ਹੈ। ਸੋ ਇਸ ਨੂੰ ਇਸ ਦਾਇਰੇ ਚੋਂ ਜਦੋਂ ਬਾਹਰ ਰੱਖ ਕੇ ਦੇਖੋਗੇ ਕਿ ਇਹ ਸੂਬੇ ਨਾਲ, ਮੇਰੇ ਖਿੱਤੇ ਨਾਲ, ਮੇਰੇ ਧਰਮ ਨਾਲ, ਮੇਰੀ ਜਾਤ ਨਾਲ, ਮੇਰੇ ਪਿੰਡ ਨਾਲ ਸੰਬੰਧ ਨਹੀਂ ਰੱਖਦਾ। ਇਲਾਕੇ ਦੀ, ਖੇਤਰ ਦੀ, ਮਿੱਟੀ ਦੀ ਭਾਸ਼ਾ ਹੁੰਦੀ ਹੈ, ਕਿਸੇ ਧਰਮ ਜਾਤ ਦੀ ਕੋਈ ਭਾਸ਼ਾ ਨਹੀਂ।
ਜਿਹੜਾ ਵਿਅਕਤੀ ਪੰਜਾਬ 'ਚ ਜਨਮਿਆ, ਉਹ ਕਿਸੇ ਧਰਮ ਤੋਂ ਹੈ, ਕਿਸੇ ਜਾਤ ਤੋਂ, ਉਹਦੀ ਬੋਲੀ ਪੰਜਾਬੀ ਹੈ। ਤੁਹਾਨੂੰ ਆਪਣੀ ਬੋਲੀ ਤੇ, ਆਪਣੇ ਪਹਿਰਾਵੇ ਤੇ, ਆਪਣੇ ਸੱਭਿਆਚਾਰ ਤੇ ਮਾਣ ਕਰਨਾ ਆਉਣਾ ਚਾਹੀਦਾ। ਸਾਡਾ ਸਭ ਤੋਂ ਬੜਾ ਮਸਲਾ ਹੀ ਇਹੀ ਆ ਕਿ ਅਸੀਂ ਪਿੰਡਾਂ ਚੋਂ ਨਿਕਲ ਕੇ ਜਦੋਂ ਸ਼ਹਿਰਾਂ ਕਨੀ ਨੂੰ ਤੁਰਦੇ ਹਾਂ, ਅਸੀਂ ਉਹਨੂੰ ਵਿਕਾਸ ਸਮਝਦੇ ਹਾਂ, ਅਸੀਂ ਉਹਨੂੰ ਤਰੱਕੀ ਸਮਝਦੇ ਹਾਂ, ਤੇ ਉਹ ਤਰੱਕੀ ਸਾਨੂੰ ਪਹਿਲਾਂ ਸਾਡੀਆਂ ਜੜਾਂ ਤੋਂ ਤੋੜਦੀ ਆ। ਮਾਫ ਕਰਨਾ, ਚੰਡੀਗੜ੍ਹ ਦਾ ਸੈਕਟਰ 43, ਸੈਕਟਰ 17 ਉਹ ਬੱਸ ਅੱਡੇ ਨੇ ਜਿੱਥੇ ਪਿੰਡੋਂ ਅਸੀਂ ਆਪਣੇ ਪਿੰਡ ਵਾਲੇ ਪਹਿਰਾਵੇ ਚ ਆਉਂਦੇ ਤੇ ਉੱਥੇ ਦੇ ਬਾਥਰੂਮਾਂ 'ਚ ਆ ਕੇ ਕੱਪੜੇ ਬਦਲ ਲੈਂਦੇ ਕਿ ਅਸੀਂ ਹੁਣ ਚੰਡੀਗੜ੍ਹੀਏ ਬਣ ਗਏ। ਕਿਉਂ ਨਹੀਂ ਮਾਣ ਸਾਨੂੰ ਆਪਣੇ ਬੋਲੀ ਤੇ? ਕਾਰਨ ਕੀ? ਅਸੀਂ ਕਿਉਂਕਿ ਜਿਹੜਾ ਸਾਡੇ ਉੱਤੇ ਸਿਸਟਮ ਭਾਰੂ ਹੈ ਨਾ, ਉਹਨੇ ਤੁਹਾਨੂੰ ਇਹ ਗੱਲ ਜਚਾਤੀ ਕਿ ਜੇ ਤੁਸੀਂ ਅੰਗਰੇਜ਼ੀ ਬੋਲੋਗੇ, ਅੰਗਰੇਜ਼ੀ ਪੜ੍ਹੋਗੇ, ਅੰਗਰੇਜ਼ੀ ਸਿੱਖੋਗੇ, ਤਾਂ ਹੀ ਤੁਸੀਂ ਸਿਆਣੇ ਮੰਨੇ ਜਾਓਗੇ। ਇੱਕ ਵਾਰ ਪੰਜਾਬ ਦੇ ਵਿੱਚ ਇੱਕ ਜ਼ਿਲ੍ਹੇ ਦੇ ਵਿੱਚ ਡੀਸੀ ਲੱਗਿਆ, ਉਹ ਬਾਹਰਲੇ ਡੈਪੂਟੇਸ਼ਨ ਤੇ ਸੀ ਡਾਕਟਰ ਸਾਹਿਬ। ਉਸ ਨੂੰ ਜਦੋਂ ਇੱਥੇ ਤਾਇਨਾਤ ਕੀਤਾ ਗਿਆ ਤੇ ਪਿੰਡ ਤੋਂ ਇੱਕ ਬਜ਼ੁਰਗ ਕਿਸਾਨ ਆਪਣਾ ਮਸਲਾ ਲੈ ਕੇ ਉਹਦੇ ਕੋਲ ਆਇਆ ਤੇ ਉਹਨੇ ਡੀਸੀ ਮੂਹਰੇ ਅਰਜ਼ੀ ਰੱਖਤੀ ਕਿ ਜੀ ਮੇਰਾ ਮਸਲਾ ਹੈ। ਡੀਸੀ ਨੇ ਦੇਖਿਆ ਕਿ ਪੰਜਾਬੀ ਚ ਹੈ, ਉਹ ਕਹਿੰਦਾ ਮੈਨੂੰ ਸਮਝ ਨਹੀਂ ਆਉਂਦੀ, ਤੂੰ ਬੋਲ ਕੇ ਦੱਸ ਤੇਰਾ ਮਸਲਾ ਕੀ ਹੈ। ਹੁਣ ਉਹ ਬੋਲ ਕੇ ਦੱਸ ਰਿਹਾ, ਉਹ ਬਾਬੂ ਜਿਹੜਾ ਅੰਗਰੇਜ਼ੀ 'ਚ ਜੰਮਿਆ, ਅੰਗਰੇਜ਼ੀ 'ਚ ਪੜ੍ਹਿਆ, ਅੰਗਰੇਜ਼ੀ 'ਚ ਸੌਂਦਾ, ਅੰਗਰੇਜ਼ੀ 'ਚ ਖਾਂਦਾ, ਉਹਨੂੰ ਪੰਜਾਬੀ ਬੋਲੀ ਹੋਈ ਵੀ ਸਮਝ ਨਾ ਆਵੇ। ਉਹ ਕਹਿੰਦਾ ਮੈਨੂੰ ਸਮਝ ਨਹੀਂ ਆਉਂਦੀ, ਤੂੰ ਬਾਹਰੋਂ ਵਕੀਲ ਕਰ ਲਿਆ। ਤੇ ਉਹ ਪਿੰਡ ਵਾਲਾ ਸਧਾਰਨ ਵਿਅਕਤੀ ਕਹਿੰਦਾ ਕਿ ਬੋਲੀ ਤੈਨੂੰ ਨਹੀਂ ਪੜ੍ਹਨੀ ਆਉਂਦੀ, ਬੋਲੀ ਤੈਨੂੰ ਲਿਖਣੀ ਨਹੀਂ ਆਉਂਦੀ, ਬੋਲੀ ਤੈਨੂੰ ਸਮਝ ਨਹੀਂ ਆਉਂਦੀ, ਵਕੀਲ ਦੀ ਮੈਨੂੰ ਲੋੜ ਹੈ ਕਿ ਤੈਨੂੰ ਲੋੜ ਹੈ? ਵਕੀਲ ਤਾਂ ਤੂੰ ਕਰ। ਇੱਕ ਨਿਯਮ ਹੈ ਕਿ ਤੁਸੀਂ ਜਿਸ ਸੂਬੇ 'ਚ ਜਾ ਰਹੇ ਹੋ, ਜਿਸ ਖਿੱਤੇ 'ਚ ਜਾ ਰਹੇ ਹੋ, ਜਿਹੜਾ ਅਧਿਕਾਰੀ ਕਿਤੇ ਵੀ ਨੌਕਰੀ ਪੇਸ਼ੇ ਲਈ ਆਉਂਦਾ, ਉਹਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਉਹ 3 ਮਹੀਨੇ 'ਚ ਉੱਥੇ ਦੀ ਭਾਸ਼ਾ ਸਿੱਖੇ। ਅੱਜ ਸਾਡੇ ਮੂਹਰੇ ਸਮੁੱਚਾ ਪੰਜਾਬ, ਹਿਮਾਚਲ, ਹਰਿਆਣਾ, ਜੰਮੂ ਕਸ਼ਮੀਰ, ਲਹਿੰਦਾ ਪੰਜਾਬ, ਰਾਜਸਥਾਨ ਦਾ ਖੇਤਰ ਹੜ੍ਹ ਦੀ ਪੀੜ ਚੋਂ ਲੰਘ ਰਿਹਾ। ਜਿਹਦਾ ਹੜਿਆ ਉਹ ਵੀ, ਜਿਹਦਾ ਨਹੀਂ ਹੜਿਆ ਉਹ ਵੀ, ਕਿਉਂਕਿ ਆਪਾਂ ਇਨਸਾਨ ਆ, ਸਾਡੇ ਅੰਦਰੋਂ ਦੁੱਖ ਦੇਖ ਕੇ ਤਕਲੀਫ ਹੁੰਦੀ ਹੈ। ਤੁਸੀਂ ਮੰਨ ਸਕਦੇ ਹੋ ਕਿ ਕੁਝ ਲੋਕ ਉਹ ਵੀ ਹੋਣਗੇ ਜਿਨ੍ਹਾਂ ਨੂੰ ਇਹਦੀ ਤਕਲੀਫ ਨਹੀਂ ਹੁੰਦੀ? ਕਾਰਨ ਡੈਮ ਪਾਣੀ ਰੋਕਣ ਲਈ ਬਣੇ, ਪਰ ਦਰਿਆ ਕੁਦਰਤੀ ਵਹਿਣ, ਤੇ ਉਹ ਕੁਦਰਤੀ ਵਹਿਣ ਦਾ ਇੱਕ ਨਿਯਮ ਹੈ ਕਿ ਉਹਦੇ ਵਿੱਚ 20 ਤੋਂ 25% ਪਾਣੀ ਵਹਿੰਦਾ ਰਹਿਣਾ ਚਾਹੀਦਾ, ਉਹ ਦਰਿਆ ਤਾਂ ਜਿਉਂਦੇ ਰਹਿਣਗੇ। ਤੁਸੀਂ ਉਹਨੂੰ ਸਾਲ ਦੇ 365 ਚੋਂ 300 ਦਿਨ ਪੱਕੇ ਬੰਦ ਰੱਖਦੇ ਹੋ, ਕਿਉਂਕਿ ਤੁਹਾਨੂੰ ਡੈਮ ਬਿਜਲੀ ਪੈਦਾ ਕਰਨ ਲਈ ਇਕੱਠਾ ਕਰਕੇ ਪਾਣੀ ਚਾਹੀਦੇ ਨੇ, ਤੇ ਫਿਰ ਇਕੱਠਿਆਂ 65 ਦੇ ਨਾਲ ਹੀ ਤੁਸੀਂ ਇੰਨਾ ਛੱਡ ਦਿੰਦੇ ਹੋ ਕਿ ਕੋਈ ਛੱਡਦਾ ਹਟ ਜਾਵੇ, ਤੁਹਾਨੂੰ ਉਹ ਤੋਂ ਕੋਈ ਮਤਲਬ ਨਹੀਂ। ਤੇ ਕੁਦਰਤੀ ਤੌਰ ਤੇ ਦਰਿਆਵਾਂ ਨੂੰ ਮਾਰਿਆ ਕਿਹਨੇ? ਸਾਡੇ ਲਾਲਸਾ ਨੇ। ਤੇ ਜਿਹੜੇ ਉਹਦੇ ਉੱਤੇ ਮਾਲਕ ਬਣ ਕੇ ਬੈਠੇ ਨੇ ਡੈਮਾਂ ਤੇ, ਉਹਨਾਂ ਚੋਂ ਇੱਕ ਵੀ ਮੈਂਬਰ ਪੰਜਾਬ ਦਾ ਨਹੀਂ ਹੈ, ਇੱਕ ਵੀ ਮੈਂਬਰ ਹਰਿਆਣਾ ਦਾ ਨਹੀਂ ਹੈ, ਇੱਕ ਵੀ ਮੈਂਬਰ ਰਾਜਸਥਾਨ ਨਾਲ ਸੰਬੰਧਿਤ ਨਹੀਂ ਹੈ। ਪੰਜਾਬ ਦਾ ਡੀਜੀਪੀ, ਪੰਜਾਬ ਦਾ ਚੀਫ ਸੈਕਟਰੀ ਪੰਜਾਬੀ ਨਹੀਂ ਹੈ। ਫਿਰ ਜਦੋਂ ਤੁਸੀਂ ਇਸ ਖਿੱਤੇ ਦੇ ਹੈ ਹੀ ਨਹੀਂ, ਇਸ ਉੱਤਰੀ ਭਾਰਤ ਨਾਲ, ਹਰਿਆਣਾ, ਪੰਜਾਬ, ਰਾਜਸਥਾਨ ਨਾਲ ਤੁਹਾਡਾ ਵਾਹ ਵਾਸਤਾ ਹੀ ਨਹੀਂ, ਫਿਰ ਤੁਹਾਨੂੰ ਸਾਡੇ ਸੱਭਿਆਚਾਰ ਦਾ ਕੀ ਪਤਾ ਹੋਊ, ਤੁਹਾਨੂੰ ਸਾਡੀ ਭੂਗੋਲਿਕ ਸਥਿਤੀ ਦਾ ਕੀ ਪਤਾ ਹੋਊ, ਤੁਹਾਨੂੰ ਤੁਹਾਡੇ ਮਸਲਿਆਂ ਦਾ ਕੀ ਪਤਾ ਹੋਊ? ਸੋ ਉਸ ਮਿੱਟੀ ਦੇ ਵਿੱਚ ਉੱਗਣਾ ਪੈਂਦਾ। ਜਦੋਂ ਤੱਕ ਤੁਸੀਂ ਉਸ ਨੂੰ ਅਪਣਾਉਂਦੇ ਨਹੀਂ, ਤਦ ਤੱਕ ਨਹੀਂ। ਸਾਡੇ ਲੋਕ ਵਿਦੇਸ਼ਾਂ ਨੂੰ ਤੁਰੇ। ਜਦੋਂ ਤੁਸੀਂ ਆਪਣੇ ਪਿੰਡ ਤੋਂ ਇਸ ਸ਼ਹਿਰ ਆਏ ਹੋਣੇ, ਤਾਂ ਸ਼ਾਮ ਨੂੰ ਤੁਸੀਂ ਆਪਣੇ ਘਰੇ ਰੋਜ਼ ਫੋਨ ਕਰਦੇ ਹੋ। ਜਿਹੜੇ ਇੱਥੇ ਬੱਚੇ ਜਾਂ ਅਧਿਆਪਕ ਬਾਹਰਲੇ ਸੂਬਿਆਂ ਤੋਂ ਨੇ, ਤਾਂ ਆਪਾਂ ਸ਼ਾਮ ਨੂੰ ਰੋਜ਼ ਆਪਣੇ ਘਰੇ ਫੋਨ ਕਰਦੇ ਹਾਂ, ਤਾਂ ਆਪਾਂ ਪਰਿਵਾਰ ਬਾਰੇ ਪੁੱਛਦੇ ਹਾਂ, ਆਪਣੇ ਪਿੰਡ ਬਾਰੇ ਪੁੱਛਦੇ ਹਾਂ। ਜਦੋਂ ਤੁਸੀਂ ਦੂਸਰੇ ਸੂਬੇ ਚਲੇ ਜਾਂਦੇ ਹੋ, ਫਿਰ ਤੁਹਾਨੂੰ ਇਕੱਲੇ ਆਪਣੇ ਪਿੰਡ ਤੱਕ ਦਾ ਫਿਕਰ ਨਹੀਂ ਰਹਿੰਦਾ, ਆਪਣੇ ਸੂਬੇ ਦਾ ਫਿਕਰ ਹੋਣ ਲੱਗ ਜਾਂਦਾ। ਫਿਰ ਤੁਸੀਂ ਅਖਬਾਰਾਂ, ਟੈਲੀਵਿਜ਼ਨ ਦੀਆਂ ਖਬਰਾਂ ਚੋਂ ਆਪਣੇ ਸੂਬੇ ਦੀ ਖਬਰ ਲੱਭਣ ਲੱਗ ਜਾਂਦੇ ਹੋ। ਜਦੋਂ ਤੁਸੀਂ ਵਿਦੇਸ਼ ਚਲੇ ਜਾਂਦੇ ਹੋ, ਫਿਰ ਤੁਸੀਂ ਆਪਣੇ ਮੁਲਕ ਦਾ ਨੁਮਾਇੰਦਾ ਬਣ ਜਾਂਦੇ ਹੋ। ਉੱਥੇ ਜਾ ਕੇ ਤੁਸੀਂ ਇਹ ਨਹੀਂ ਕਹਿੰਦੇ ਕਿ ਮੈਂ ਉਸ ਥਾਂ ਤੋਂ ਆਇਆ, ਤੁਸੀਂ ਕਹਿੰਦੇ ਮੈਂ ਭਾਰਤ ਤੋਂ ਆਇਆ। ਫਿਰ ਤੁਸੀਂ ਉਸ ਮੁਲਕ ਦੇ ਦਾਇਰੇ ਨੂੰ ਲੈ ਕੇ ਸੋਚਦੇ ਹੋ। ਜਦੋਂ ਤੱਕ ਅਸੀਂ ਸਾਂਝੇ ਰੂਪ 'ਚ ਨਹੀਂ ਸੋਚਾਂਗੇ, ਤਦ ਤੱਕ ਇਹ ਸਿਸਟਮ, ਇਹ ਸਰਕਾਰਾਂ ਸਾਨੂੰ ਇਸੇ ਤਰ੍ਹਾਂ ਵੰਡਦੀਆਂ ਰਹਿਣਗੀਆਂ। ਤੁਹਾਨੂੰ ਆਪਣੀ ਬੋਲੀ ਦੇ ਨਾਲ ਨਾਲ ਦੂਜੀਆਂ ਬੋਲੀਆਂ ਸਿੱਖਣੀਆਂ ਚਾਹੀਦੀਆਂ। ਗੱਲ ਹੋਈ ਇੱਥੇ ਤੁਸੀਂ ਮੈਂ ਉਹਨਾਂ ਨੂੰ ਕੀਤੀ ਕਿ ਜੰਮਦੇ ਜਵਾਕ ਨੂੰ ਅਸੀਂ ABC, ਕ ਖ ਗ ਸਿਖਾਉਂਦੇ ਹਾਂ, ਪਰ ਊੜੇ ਆੜਾ ਹੁਣ ਗਾਂਹ ਲੈ ਗਏ ਹਾਂ। ਪਹਿਲਾਂ ਹੁੰਦਾ ਸੀ ਕਿ ਕੱਚੀ ਪੱਕੀ ਤੋਂ ਅਸੀਂ ਊੜਾ ਆੜਾ ਸਿਖਾਉਂਦੇ ਸੀ, ਤੇ ਸਾਨੂੰ 6ਵੀਂ 'ਚ ਜਾ ਕੇ ਅੰਗਰੇਜ਼ੀ ਲੱਗੀ ਸੀ। ਮਤਲਬ I am ill, so I cannot come to school, ਬਸ ਇੱਕ ਅਰਜੀ ਰੱਟਾ ਲਾ ਲਓ, ਠੀਕ ਹੈ, my friend the cow the lake ਰੱਟ ਲਓ ਤੇ ਠੀਕ ਹੈ, 10ਵੀਂ ਪਾਸ ਹੋ ਜੂਗੀ। ਬਹੁਤ ਇੰਨੀ ਕੁ ਅੰਗਰੇਜ਼ੀ ਚਾਹੀਦੀ ਸੀ। ਪਰ ਅਸੀਂ ਹੁਣ ਚਾਹੁੰਦੇ ਹਾਂ ਕਿ ਮੇਰਾ ਜਵਾਕ ਜੰਮਿਆ ਪੰਜਾਬੀਆਂ ਦੇ ਘਰੇ ਆ, ਪਰ ਬਣ ਕੇ ਅੰਗਰੇਜ਼ ਨਿਕਲੇ। ਕੋਈ ਕਾਂ ਦੇ ਮੋਰ ਦੇ ਖੰਭ ਲਾਉਣ ਨਾਲੋਂ ਮੋਰ ਥੋੜਾ ਬਣ ਜਾਊਗਾ, ਘੱਟੋ ਘੱਟ ਉਹਨੂੰ ਕਾਂ ਤਾਂ ਰੱਖ ਲਓ। ਅਸੀਂ ਉਹ ਵੀ ਨਹੀਂ ਬਣਨਾ ਚਾਹੁੰਦੇ।
ਪਰ ਹੁਣ ਜਿਹੜਾ ਸਾਡੇ ਮੂਹਰੇ ਚੁਣੌਤੀ ਵਾਂਗ ਜੇ ਮੈਂ ਦੇਖਾਂ ਤਾਂ ਸਾਡੇ ਮੂਹਰੇ ਸਾਡੀ ਸਿੱਖਿਆ ਪਾਲਿਸੀ ਸਭ ਤੋਂ ਬੜਾ ਇੱਕ ਸਮੱਸਿਆ ਹੈ। ਉਹ ਤੁਹਾਨੂੰ ਜਿਹੜੇ ਵੀ ਖਿੱਤੇ ਤੋਂ ਤੁਸੀਂ ਆਉਂਦੇ ਹੋ, ਜਿਹੜੀ ਵੀ ਬੋਲੀ ਤੋਂ ਆਉਂਦੇ ਹੋ, ਉਹ ਤੋੜ ਕੇ ਤੁਹਾਨੂੰ ਅਖੌਤੀ ਰਾਸ਼ਟਰਵਾਦ ਦੇ ਦਾਇਰੇ 'ਚ ਘੜੀਸਣਾ ਚਾਹੁੰਦਾ ਕਿ ਤੁਹਾਡਾ ਰਾਸ਼ਟਰਵਾਦ ਤਾਂ ਹੀ ਹੈ ਜੇ ਤੁਸੀਂ ਬਸ ਉਹ ਦਿੱਲੀ ਵਾਲੇ ਆਕਾਵਾਂ ਦੀ ਬੋਲੀ ਬੋਲਦੇ ਹੋ। ਮਹਾਰਾਸ਼ਟਰ ਉਹ ਸੂਬਾ ਹੈ ਜਿੱਥੇ 99.9% ਲੋਕ ਹਿੰਦੂ ਭਾਈਚਾਰੇ ਨਾਲ ਸੰਬੰਧਿਤ ਨੇ। ਜਾਂ ਤਾਂ ਜਾ ਕੇ ਦੇਖਿਓ, ਮੈਂ ਜਾ ਕੇ ਆਇਆ, ਮੈਂ ਤਾਂ ਉਸ ਹਵਾਲੇ ਨਾਲ ਗੱਲ ਕਰਦਾ। ਉੱਥੇ ਮੰਦਿਰਾਂ ਦੇ ਵਿੱਚ ਜਿੰਨੀਆਂ ਆਰਤੀਆਂ, ਜਿੰਨਾ ਪੂਜਾ, ਜਿੰਨਾ ਸਾਰਾ ਕੁਝ ਪਾਠਕ੍ਰਮ ਹੁੰਦਾ, ਉਹ ਸਮੁੱਚਾ ਮਰਾਠੀ ਭਾਸ਼ਾ 'ਚ ਹੁੰਦਾ। ਹੁਣ ਉਹ ਹਿੰਦੂ ਨਹੀਂ ਗੇ? ਉਹਨਾਂ ਨੂੰ ਕੱਢ ਦਈਏ ਬਾਹਰ? ਹਾਲ ਹੀ 'ਚ ਉੱਥੇ ਹਿੰਦੀ ਨੂੰ ਤੀਜੀ ਭਾਸ਼ਾ ਵਜੋਂ ਥੋਪਣ ਦੀ ਕੋਸ਼ਿਸ਼ ਹੋਈ। ਜਦੋਂ ਕੋਈ ਵੀ ਚੀਜ਼ ਜ਼ਬਰਦਸਤੀ ਕਰੋਗੇ ਤਾਂ ਉਹਦਾ ਵਿਰੋਧ ਹੋਊਗਾ। ਉਹਨਾਂ ਨੇ ਵਿਰੋਧ ਕੀਤਾ ਤੇ ਉਹਦੇ ਕਾਰਨ ਉੱਥੇ, ਜਦੋਂ ਕਿ ਸਰਕਾਰ ਉੱਥੇ ਡਬਲ ਇੰਜਨ ਵਾਲੀ ਹੋਆ, ਸਰਕਾਰ ਜਿਨ੍ਹਾਂ ਦੀ ਕੇਂਦਰ 'ਚ ਹੈ ਉਹਨਾਂ ਦੀ ਉੱਥੇ ਸਰਕਾਰ ਹੈ, ਪਰ ਵਿਰੋਧ ਕਿਹੜੇ ਕਰ ਰਹੇ ਨੇ? ਜਿਹੜੇ ਬਾਹਰ ਨੇ। ਪਰ ਵਿਰੋਧ ਦੇ ਵਿੱਚ ਲੋਕ ਸ਼ਾਮਲ ਸੀ। ਜਦੋਂ ਲੋਕਾਂ ਦੀ ਆਵਾਜ਼ ਬਣ ਜਾਂਦੀ ਹੈ, ਸਰਕਾਰ ਨੂੰ ਫੈਸਲਾ ਵਾਪਸ ਲੈਣਾ ਪਿਆ। ਉੱਥੇ ਮਰਾਠੀ ਨੂੰ ਹੀ ਪਹਿਲ ਤੇ ਉਸ ਤੋਂ ਬਾਅਦ ਅੰਗਰੇਜ਼ੀ ਆ, ਫਿਰ ਕੋਈ ਹੋਰ ਭਾਸ਼ਾ ਸਿੱਖਣਾ ਚਾਹਵੇ ਬੱਚਾ ਸਿੱਖੇ, ਜ਼ਬਰਦਸਤੀ ਨਹੀਂ। ਹੁਣ ਕੀ ਮਹਾਰਾਸ਼ਟਰ ਦੇ ਮਰਾਠੀਆਂ ਨੂੰ, ਉੱਥੋਂ ਦੇ ਵਾਸੀਆਂ ਨੂੰ ਦੇਸ਼ ਧਰੋਹੀ ਦੇ ਸਰਟੀਫਿਕੇਟ ਦੇਤੇ? ਪੰਜਾਬ ਦੇ ਲਈ ਸਭ ਤੋਂ ਬੜਾ ਮਸਲਾ ਜੀ, ਜਦੋਂ ਅਸੀਂ ਆਪਣੀਆਂ ਸਰਕਾਰਾਂ ਨੂੰ ਸਵਾਲ ਕਰਦੇ ਹਾਂ, ਸਭ ਤੋਂ ਪਹਿਲਾਂ ਸਾਨੂੰ ਚੀਨੀ, ਪਾਕਿਸਤਾਨੀ, ਦੇਸ਼ ਧਰੋਹੀ, ਖਾਲਿਸਤਾਨੀ, ਪਤਾ ਨਹੀਂ ਕਿੰਨੇ ਸਰਟੀਫਿਕੇਟ ਤਿਆਰ ਕਰੇ ਹੋਏ ਨੇ, ਜਦੇ ਸਾਨੂੰ ਵੰਡ ਦਿੱਤੇ ਜਾਂਦੇ। ਅੱਧੇ ਤਾਂ ਅਸੀਂ ਇਸੇ ਮਸਲਿਆਂ ਨੂੰ ਲੈ ਕੇ ਨਹੀਂ ਬੋਲ ਪਾਉਂਦੇ। ਪਰ ਪੰਜਾਬ ਦੇ ਵਿੱਚ ਅੱਜ ਸਭ ਤੋਂ ਬੜਾ ਪਹਿਲੂ ਪੰਜਾਬੀ ਤੋਂ ਟੁੱਟਣ ਦਾ ਇੱਕ ਮਸਲਾ ਇਹ ਵੀ ਬਣਿਆ ਕਿ ਅਸੀਂ ਆਪਣੇ ਖਿੱਤੇ ਦੀ ਭਾਸ਼ਾ ਨੂੰ ਸਾਡੀਆਂ ਸਰਕਾਰਾਂ ਨੇ ਰੁਜ਼ਗਾਰ ਦੀ ਭਾਸ਼ਾ ਨਹੀਂ ਬਣਾਇਆ। ਮੁੱਖ ਕਾਰਨ ਕਿਉਂਕਿ ਮਾਂ ਪਿਓ ਦਾ ਫਿਕਰ ਸਿਰਫ ਇਹੀ ਹੁੰਦਾ ਕਿ ਮੇਰਾ ਜਵਾਕ ਉਹ ਭਾਸ਼ਾ ਪੜ੍ਹੇ ਜਿਹਦੇ ਨਾਲ ਉਹਦੀ ਨੌਕਰੀ ਲੱਗ ਸਕੇ, ਜਿਹਦੇ ਨਾਲ ਉਹਨੂੰ ਕੱਲ੍ਹ ਨੂੰ ਰੁਜ਼ਗਾਰ ਮਿਲ ਸਕੇ। ਉਹ ਅਸੀਂ ਤਾਂ ਮਤਲਬ ਆਈਲੈਟਸ ਪਾਸ ਕਰਨ ਤੇ ਹੀ ਪਿੰਡ 'ਚ ਲੱਡੂ ਵੰਡ ਦਿੰਦੇ ਹਾਂ, ਜਦੋਂ ਕਿ ਉਹ ਇੱਕ ਸਬਜੈਕਟ ਬੋਲਣ ਦੀ, ਇੱਕ ਭਾਸ਼ਾ ਬੋਲਣ ਦੀ ਸਿਰਫ ਸਰਟੀਫਿਕੇਟ ਹੈ। ਤੇ ਇਸ ਲਈ ਸਰਕਾਰਾਂ ਮੂਹਰੇ ਸਾਨੂੰ ਸਵਾਲ ਇਹ ਰੱਖਣਾ ਪੈਣਾ ਕਿ ਸਾਡੀ ਬੋਲੀ ਨੂੰ ਤੁਸੀਂ ਰੁਜ਼ਗਾਰ ਦੀ ਭਾਸ਼ਾ ਕਿਉਂ ਨਹੀਂ ਬਣਾ ਰਹੇ? ਜਦੋਂ ਤੱਕ ਤੁਹਾਨੂੰ ਆਪਣੀ ਬੋਲੀ ਦੇ ਵਿੱਚ ਸਿੱਖਿਆ ਤੇ ਜਦੋਂ ਤੱਕ ਤੁਹਾਨੂੰ ਆਪਣੀ ਬੋਲੀ ਦੇ ਵਿੱਚ ਇਨਸਾਫ ਨਹੀਂ ਮਿਲਣ ਲੱਗਦਾ, ਤਦ ਤੱਕ ਇਹ ਰੁਜ਼ਗਾਰ ਦੀ ਭਾਸ਼ਾ ਨਹੀਂ ਬਣਦੀ।
ਅੱਜ ਸੂਬੇ ਦੇ ਵਿੱਚ ਜ਼ਿਲ੍ਹਾ ਪੱਧਰ ਤੇ, ਤਹਿਸੀਲ ਪੱਧਰ ਤੇ ਅਦਾਲਤੀ ਕੰਪਲੈਕਸ ਨੇ, ਉਹਨਾਂ ਦੇ ਵਿੱਚ ਜੱਜ ਤੇ ਵਕੀਲ ਦੀ ਬਹਿਸ ਹੋ ਰਹੀ ਆ, ਪੀੜਤ ਧਿਰ ਮੈਂ ਆ, ਮੈਂ ਕੇਸ ਫਾਈਲ ਕੀਤਾ, ਇੱਕ ਸਾਹਮਣੇ ਵਾਲੀ ਧਿਰ ਆ ਜਿਹਦੇ ਨਾਲ ਕੇਸ ਆ, ਦੋਏ ਉਹ ਖੜੇ ਨੇ, ਉਹਨਾਂ ਨੂੰ ਕੁਝ ਨਹੀਂ ਪਤਾ 90% ਕਿ ਜੱਜ ਤੇ ਵਕੀਲ 'ਚ ਕੀ ਬਹਿਸ ਹੋ ਰਹੀ ਆ। ਫੈਸਲਾ ਸੁਣਾਤਾ ਜੱਜ ਨੇ, ਮੈਂ ਓਨੀ ਦੇਰ ਖੁਸ਼ ਨਹੀਂ ਹੋ ਸਕਦਾ, ਓਨੀ ਦੇਰ ਦੁਖੀ ਨਹੀਂ ਹੋ ਸਕਦਾ ਜਦ ਤੱਕ ਮੇਰਾ ਵਕੀਲ ਨਹੀਂ ਮੈਨੂੰ ਦੱਸੂਗਾ। ਮੈਂ ਫੈਸਲਾ ਸੁਣ ਵੀ ਲਿਆ, ਮੈਨੂੰ ਨਹੀਂ ਪਤਾ ਕਿ ਮੇਰੇ ਹੱਕ 'ਚ ਆਇਆ ਕਿ ਨਹੀਂ ਆਇਆ। ਘੱਟੋ ਘੱਟ ਅਦਾਲਤੀ ਸਿਸਟਮ ਤਾਂ ਮੇਰੀ ਬੋਲੀ 'ਚ ਹੋਵੇ, ਉਹ ਇਨਸਾਫ ਤਾਂ ਮੈਨੂੰ ਮੇਰੀ ਭਾਸ਼ਾ 'ਚ ਦੇਵੇ। ਇਹਦੇ ਲਈ ਕਿਹਨੇ ਸਵਾਲ ਕਰਨੇ ਆ? ਪਰ ਜਦੋਂ ਅੱਜ ਆਪਾਂ, ਹੁਣ ਮੈਂ ਕਹੂੰਗਾ ਕਿ ਜੀ ਮੈਂ ਤਾਂ ਸਰਕਾਰੀ ਸਕੂਲ 'ਚ ਪੜ੍ਹਿਆ, ਤੇ ਫਿਰ ਅੱਗੋਂ ਸਵਾਲ ਮੈਨੂੰ ਆਉਂਦਾ ਕਿ ਤੇਰਾ ਜਵਾਕ ਕਿੱਥੇ ਪੜ੍ਹਦਾ, ਕਿ ਤੁਸੀਂ ਆਪਣੇ ਜਵਾਕ ਤਾਂ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਏ। ਪਰ ਮੇਰਾ ਇਹਦੇ ਨਾਲ ਉਲਟਾ ਸਵਾਲ ਹੁੰਦਾ ਸਰਕਾਰ ਨੂੰ, ਸਿਸਟਮ ਨੂੰ, ਕਿ ਜਦੋਂ ਮੈਂ ਸਰਕਾਰੀ ਸਕੂਲ 'ਚ ਪੜ੍ਹਿਆ ਤਾਂ ਸਰਕਾਰੀ ਸਕੂਲ 'ਚ ਦਾਖਲਾ ਲੈਣਾ ਮਾਣ ਵਾਲੀ ਗੱਲ ਸੀ। ਜੇ ਤੁਸੀਂ ਪ੍ਰਾਈਵੇਟ ਕਾਲਜ, ਪ੍ਰਾਈਵੇਟ ਯੂਨੀਵਰਸਿਟੀਆਂ, ਪ੍ਰਾਈਵੇਟ ਕੇਂਦਰਾਂ ਨੂੰ ਉਹਦੇ ਬਰਾਬਰ ਮਾਨਤਾ ਇੰਨੀ ਦਿੱਤੀ ਤੇ ਉਹਨਾਂ ਨੂੰ ਮਾਰਿਆ, ਸਾਡੀਆਂ ਲੋੜਾਂ ਇਹ ਤਾਂ ਬਣੀਆਂ। ਜੇ ਉਹ ਸਿਸਟਮ ਖੜਾ ਰਹਿੰਦਾ ਤਾਂ ਕਿਉਂ ਅੱਜ ਕੋਈ ਇਸ ਖੇਤਰ 'ਚ ਆਉਂਦਾ? ਤਨਖਾਹ ਸਰਕਾਰੀ ਚਾਹੀਦੀ ਆ, ਪੜ੍ਹਾਈ ਸਾਨੂੰ ਪ੍ਰਾਈਵੇਟ ਚਾਹੀਦੀ ਆ। ਇਹਦਾ ਮਤਲਬ ਪ੍ਰਾਈਵੇਟ ਵਾਲਿਆਂ ਨੇ ਵਧੀਆ ਪੜ੍ਹਾਤਾ ਤਾਂ ਤੁਸੀਂ ਉਹਨਾਂ ਨੂੰ ਚੁਣਿਆ, ਉੱਥੇ ਉਹਨਾਂ ਨੇ ਆਪਣੀ ਕਿਰਤ ਨੂੰ ਇਮਾਨਦਾਰੀ ਨਾਲ ਨਿਭਾਤਾ ਤਾਂ ਤੁਸੀਂ ਉਹਨਾਂ ਨੂੰ ਚੁਣਿਆ। ਪਰ ਜੇ ਸਰਕਾਰਾਂ ਆਪਣੀ ਜ਼ਿੰਮੇਵਾਰੀ ਨਿਭਾਉਣ, ਉਹਨਾਂ ਅਦਾਰਿਆਂ ਨੂੰ ਵੀ ਜਿਉਂਦਾ ਰੱਖਣ, ਮਤਲਬ ਮੈਡੀਕਲ ਸਰਟੀਫਿਕੇਟ ਲੈਣ ਲਈ ਤਾਂ ਮੈਂ ਪੀਜੀਆਈ ਜਾਊਂਗਾ, ਜੇ ਉਹ ਪਾਸ ਕਰਾਉਣਾ ਮੈਡੀਕਲ ਲੈਣਾ ਹੈ ਨਾ, ਫਿਰ ਤਾਂ ਮੈਨੂੰ ਸਰਕਾਰੀ ਡਾਕਟਰ ਚਾਹੀਦਾ, ਤੇ ਉਹ ਇਲਾਜ ਕਰਾਉਣਾ ਫਿਰ ਮੈਂ ਫੋਰਟਿਸ ਜਾਊਂਗਾ। ਸੋ ਇਹ ਜਿਹੜੀ ਵੰਡ ਹੈ, ਇਹ ਪਾੜਾ ਜਿਹੜਾ ਸਿਸਟਮ ਨੇ ਪਾਇਆ, ਜੇ ਅਸੀਂ ਸਰਕਾਰਾਂ ਮੂਹਰੇ ਸਵਾਲ ਨਹੀਂ ਰੱਖਾਂਗੇ ਤਾਂ ਚੁਣੌਤੀ ਰਹੂਗੀ। ਪਾਤਰ ਸਾਹਿਬ ਦਾ ਜ਼ਿਕਰ ਹੋਇਆ ਇੱਥੇ, ਨਜ਼ਮ ਪੜ੍ਹੀ ਮੈਮ ਹੋਰਾਂ ਨੇ ਪਾਤਰ ਸਾਹਿਬ ਦੀ, ਲੱਗੀ ਨਜ਼ਰ ਪੰਜਾਬ ਨੂੰ ਹੈ ਕੋਈ ਮਿਰਚਾਂ ਬਾਰੋ। ਪਾਤਰ ਸਾਹਿਬ ਅਕਸਰ ਇੱਕ ਗੱਲ ਕਿਹਾ ਕਰਦੇ ਸੀ, ਕਹਿੰਦੇ ਲੁਧਿਆਣੇ ਰਹਿੰਦੇ ਸੀ ਉਹ ਕਹਿੰਦੇ ਮੈਂ ਇੱਕ ਵਾਰ ਲਗਾਤਾਰ ਨੋਟਿਸ ਕਰਨਾ ਸ਼ੁਰੂ ਕੀਤਾ ਕਿ ਮੈਂ ਸ਼ਾਮ ਨੂੰ ਜਦੋਂ ਘਰੇ ਹੀ ਮੁੜਨਾ ਤੇ ਮੈਂ ਦੇਖਣਾ ਕਿ ਡਾਕਟਰਾਂ ਦੇ, ਵਕੀਲਾਂ ਦੇ ਘਰਾਂ ਦੇ ਬਾਹਰ ਤਖਤੀਆਂ ਜਿਹੜੀਆਂ ਲੱਗੀਆਂ, ਤੁਸੀਂ ਨੇਮ ਪਲੇਟ ਕਹਿੰਦੇ ਹੋ ਉਹਨਾਂ ਨੂੰ, ਉਹ ਤਖਤੀਆਂ ਪੰਜਾਬੀ 'ਚ ਲਿਖੀਆਂ ਜਾਣੀਆਂ ਸ਼ੁਰੂ ਹੋ ਗਈਆਂ। ਤੇ ਕਹਿੰਦੇ ਮੈਨੂੰ ਬੜਾ ਚੰਗਾ ਲੱਗਣ ਲੱਗਾ ਕਿ ਵੀ ਬੜਾ ਵਧੀਆ ਇਹ ਬਦਲਾਅ ਹੋ ਰਿਹਾ, ਕਿ ਨਹੀਂ ਤਾਂ ਸਾਰਾ ਕੁਝ ਅੰਗਰੇਜ਼ੀਕਰਨ ਹੋ ਰਿਹਾ ਸੀ। ਤੇ ਕਹਿੰਦੇ ਇੱਕ ਦਿਨ ਕੋਈ ਸਮਾਗਮ ਸੀ ਵਕੀਲਾਂ ਦਾ ਤੇ ਮੈਨੂੰ ਉਹਨਾਂ ਨੇ ਸੱਦ ਲਿਆ। ਪਾਤਰ ਸਾਹਿਬ ਕਹਿੰਦੇ ਕਿ ਮੈਂ ਉਹਨਾਂ ਨੂੰ ਪੁੱਛਿਆ ਕਿ ਮੈਂ ਆਪਣੇ ਵੱਲੋਂ ਵਧਾਈ ਦਿੱਤੀ ਉਹਨਾਂ ਨੂੰ ਕਿ ਵੀ ਬਹੁਤ ਚੰਗਾ ਉਪਰਾਲਾ ਤੁਹਾਡਾ ਕਿ ਤੁਸੀਂ ਆਪਣੇ ਨਾਮ ਨੂੰ ਘਰਾਂ ਦੇ ਬਾਹਰ, ਆਪਣੇ ਕਲੀਨਿਕਾਂ ਦੇ ਬਾਹਰ ਪੰਜਾਬੀ 'ਚ ਲਿਖਣੇ ਸ਼ੁਰੂ ਕਰਤੇ। ਉਹ ਕਹਿੰਦੇ ਨਹੀਂ ਜੀ, ਇਹ ਤਾਂ ਤਾਂ ਲਿਖਦੇ ਆ ਕਿ ਪਿੰਡਾਂ ਵਾਲੇ ਜਿਹੜੇ ਗਾਹਕ ਆਉਂਦੇ ਆ ਉਹਨਾਂ ਨੂੰ ਅੰਗਰੇਜ਼ੀ ਪੜ੍ਹਨੀ ਨਹੀਂ ਆਉਂਦੀ, ਉਹ ਸਾਡੇ ਕੋਲ ਗਾਹਕ ਫਸਣ, ਮਤਲਬ ਗਾਹਕ ਲਈ ਤੁਹਾਨੂੰ ਪੰਜਾਬੀ ਚਾਹੀਦੀ ਆ।
ਪਰ ਤੁਹਾਨੂੰ ਅਪਣਾਉਣ ਲਈ ਨਹੀਂ ਚਾਹੀਦੀ। ਇਹ ਮੰਨ ਸਕਦੇ ਹੋ ਕਿ ਪੰਜਾਬ ਤੇ ਪੰਜਾਬੀ ਨਾਲ ਸਭ ਤੋਂ ਬੜਾ ਧੱਕਾ ਤੇ ਧੋਖਾ ਕੀ ਆ ਕਿ ਅੱਜ ਇੱਕੋ ਇੱਕ ਮੁਲਕ ਦਾ ਇੱਕ ਅਜਿਹਾ ਸੂਬਾ ਹੈ ਜਿਹਦੇ ਕੋਲ ਆਪਣੀ ਰਾਜਧਾਨੀ ਨਹੀਂ ਹੈ। ਮਤਲਬ ਬਿਨਾਂ ਸਿਰ ਵਾਲਾ ਸੂਬਾ ਜੇ ਕੋਈ ਹੈਗਾ ਤਾਂ ਉਹ ਪੰਜਾਬ ਆ। ਬਿਲਕੁਲ ਗੱਲ ਇਹ ਦਰੁਸਤ ਹੈ ਕਿ ਵੰਡਿਆ ਪੰਜਾਬ ਤੇ ਬੰਗਾਲ ਹੀ ਗਿਆ। ਉਹ ਪੰਜਾਬ ਕਿਹੜਾ ਸੀ? ਆ ਸਾਰਾ ਰਾਜਸਥਾਨ ਦਿੱਲੀ ਤੱਕ ਇੱਕੋ ਸੀ ਉਸ ਸਮੇਂ ਜਦੋਂ, ਕਿਉਂਕਿ ਅੰਗਰੇਜ਼ਾਂ ਦੇ ਨਾਲ ਜੇ ਕਿਸੇ ਨੇ ਆਢਾ ਲਿਆ ਤਾਂ ਸਭ ਤੋਂ ਵੱਧ ਪੰਜਾਬੀਆਂ ਨੇ ਤੇ ਬੰਗਾਲੀਆਂ ਨੇ ਲਿਆ। ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਤੇ ਬੰਗਾਲੀਆਂ ਦੇ ਹਿੱਸੇ ਆਈਆਂ, ਤੇ ਫਿਰ ਉਹਦਾ ਨਤੀਜਾ ਸਾਨੂੰ ਮਿਲਣਾ ਸੀ, ਇਨਾਮ ਮਿਲਿਆ ਸਾਨੂੰ ਇਹ ਕਿ ਜੇ ਭਾਸ਼ਾ ਦੇ ਤੌਰ ਤੇ ਇਕੱਠੇ ਰਹੇ ਤਾਂ ਸਭ ਤੋਂ ਵੱਡੀ ਤਾਕਤ ਰਹਿਣਗੇ। ਇਸ ਲਈ ਇਹਨਾਂ ਦੇ ਵਿਚਾਲੇ ਲੀਹ ਖਿੱਚੋ। ਇਹ ਲੜਨ ਵਾਲੇ, ਜੂਝਣ ਵਾਲੇ, ਸਵਾਲ ਕਰਨ ਵਾਲੇ ਲੋਕ ਨੇ, ਉਹ ਲੀਹ ਖਿੱਚੋ ਹੀ। ਹੁਣ ਉਸ ਤੋਂ ਗਾਂਹ ਫਿਰ ਅਸੀਂ ਇਸ ਤਰੀਕੇ ਨਾਲ ਵੰਡੇ ਗਏ। ਜਦੋਂ ਉਹ ਵੰਡ ਹੋਈ ਤਾਂ ਸਾਡੇ ਕੋਲੋਂ ਲਾਹੌਰ ਸਾਡੀ ਰਾਜਧਾਨੀ ਸੀ ਪੰਜਾਬ ਦੀ, ਉਹ ਸਾਤੋਂ ਖੁੱਸ ਗਈ ਤੇ ਸਾਨੂੰ ਰਾਜਧਾਨੀ ਮਿਲੀ ਸ਼ਿਮਲਾ। ਫਿਰ ਹਿਮਾਚਲ ਨਿਕਲਿਆ, ਫਿਰ ਸਾਨੂੰ ਕਹਿੰਦੇ ਜੀ ਆਹ ਪਿੰਡ ਉਜਾੜੋ, ਇੱਥੇ ਅਸੀਂ ਪੰਜਾਬ ਦੀ ਰਾਜਧਾਨੀ ਉਸਾਰਨੀ ਆ। ਹਰਿਆਣਾ ਸਾਡਾ ਭਰਾ, ਉਹ ਵੀ ਜਿਵੇਂ ਹਿਮਾਚਲ ਵੱਖ ਹੋਇਆ ਉਵੇਂ ਹਰਿਆਣਾ ਵੱਖ ਹੋਇਆ। ਹਰਿਆਣਾ ਦਾ ਹੱਕ ਬਣਦਾ ਕਿ ਉਹਨੂੰ ਆਪਣੀ ਰਾਜਧਾਨੀ ਮਿਲੇ। ਭਾਰਤ ਦੇ ਇਤਿਹਾਸ ਦੇ ਵਿੱਚ ਪੜ੍ਹ ਕੇ ਦੇਖੋ ਕਿ ਜਿਹੜਾ ਵੀ ਸੂਬਾ ਨਵਾਂ ਜਨਮ ਲੈਂਦਾ ਹੈ, ਉਹਦੀ ਆਪਣੀ ਨਵੀਂ ਰਾਜਧਾਨੀ ਉਸਰਦੀ ਹੈ ਤੇ ਹਰਿਆਣੇ ਨੂੰ ਉਹਦੀ ਨਵੀਂ ਰਾਜਧਾਨੀ ਮਿਲਣੀ ਚਾਹੀਦੀ ਹੈ। ਪਰ ਤੁਸੀਂ ਦੋਵਾਂ ਦੇ ਵਿਚਾਲੇ ਇਸ ਤਰ੍ਹਾਂ ਰੱਖਿਆ। ਅੱਜ ਭਾਰਤ ਦੇ ਵਿੱਚ ਇੱਕੋ ਇੱਕ ਚੰਡੀਗੜ੍ਹ ਅਜਿਹਾ ਖੇਤਰ ਹੈ ਜਿਹੜਾ ਭਾਰਤ ਦੇ ਵਿੱਚ ਹੋ ਕੇ ਜਿੱਥੇ ਭਾਰਤ ਦੀ ਸੰਵਿਧਾਨਕ ਭਾਸ਼ਾ ਨਹੀਂ ਹੈ। ਹਿੰਦੀ ਤੋਂ ਲੈ ਕੇ ਸਾਡੀਆਂ ਸਾਰੀਆਂ ਸੂਬਾਈ ਭਾਸ਼ਾਵਾਂ ਜਿੰਨੀਆਂ ਵੀ ਹੈਗੀਆਂ, ਉਹ ਸਾਰੀਆਂ ਸਾਡੀਆਂ ਖੇਤਰੀ ਬੋਲੀਆਂ। ਅੰਗਰੇਜ਼ੀ ਸਾਡੀ ਖੇਤਰੀ ਬੋਲੀ ਨਹੀਂ ਹੈ, ਉਹ ਸਾਡੀ ਸੰਪਰਕ ਭਾਸ਼ਾ ਹੈ, ਸਾਡੀ ਲੋੜ ਦੀ ਭਾਸ਼ਾ ਹੈ। ਪਰ ਚੰਡੀਗੜ੍ਹ ਦੀ ਅਧਿਕਾਰਤ ਭਾਸ਼ਾ ਅੰਗਰੇਜ਼ੀ ਹੈ, ਨਾ ਪੰਜਾਬੀ ਹੈ ਨਾ ਹਿੰਦੀ ਹੈ। ਮਤਲਬ ਜੇ ਤੁਸੀਂ ਹਰਿਆਣੇ ਦੇ ਹਵਾਲੇ ਨਾਲ, ਹਰਿਆਣੇ ਦੀ ਵੀ ਭਾਸ਼ਾ ਹਿੰਦੀ ਨਹੀਂ ਹੈ, ਹਿਮਾਚਲ ਦੀ ਵੀ ਭਾਸ਼ਾ ਹਿੰਦੀ ਨਹੀਂ ਹੈ। ਹਰਿਆਣੇ ਦੀ ਭਾਸ਼ਾ ਹਰਿਆਣਵੀ ਹੈ, ਰਾਜਸਥਾਨ ਦੀ ਰਾਜਸਥਾਨੀ ਹੈ, ਹਿਮਾਚਲ ਦੀ ਪਹਾੜੀ ਤੇ ਆਪਣੇ ਆਪਣੇ ਖਿੱਤੇ ਦੀ ਆ। ਫਰਕ ਸਿਰਫ ਇਹ ਸੀ ਕਿ ਉਹਨਾਂ ਕੋਲ ਆਪਣੀ ਲਿਪੀ ਨਹੀਂ ਸੀ, ਇਸ ਲਈ ਉਹਨੂੰ ਧੱਕੇ ਨਾਲ ਹਿੰਦੀ ਦੇ ਗਲ 'ਚ ਪਾਇਆ ਜਾ ਰਿਹਾ ਕਿ ਤੁਸੀਂ ਹਿੰਦੀ ਵਾਲੇ ਪਾਸੇ ਧੱਕ ਦਿਓ। ਸੋ ਇਸ ਤਰੀਕੇ ਕਾਰ ਨਾਲ ਸਾਤੋਂ ਸਾਡੀਆਂ ਭਾਸ਼ਾਵਾਂ ਖੋਹੀਆਂ ਜਾ ਰਹੀਆਂ, ਤਾਂ ਕਿ ਜਦੋਂ ਤੁਸੀਂ ਆਪਣੀ ਭਾਸ਼ਾ ਤੋਂ ਟੁੱਟ ਜਾਓਗੇ, ਫਿਰ ਤੁਸੀਂ ਉਹ ਦੁੱਖ ਤਕਲੀਫਾਂ ਨੂੰ ਮਹਿਸੂਸ ਕਰਨਾ ਬੰਦ ਕਰ ਦੋਗੇ। ਇੱਕ ਰਾਜੇ ਦੇ ਕੋਲ ਇੱਕ ਬਹੁਭਾਸ਼ਾਈ ਆ ਕੇ ਖੜਾ ਹੋ ਕੇ ਕਹਿੰਦਾ, ਕਿਸੇ ਸਮੇਂ ਹੁੰਦਾ ਸੀ ਨਾ ਕਿ ਰਾਜ ਦਰਬਾਰ 'ਚ ਜਾਓ ਤੇ ਉੱਥੇ ਆਪਣੀ ਕਲਾ ਦਾ ਪ੍ਰਦਰਸ਼ਨ ਕਰੋ ਤੇ ਫਿਰ ਉਹ ਹੀਰਿਆਂ ਦੇ ਹਾਰ, ਖਜ਼ਾਨੇ ਦਾ ਮੂੰਹ ਜੀ, ਹੈ ਨਾ, ਉਹ ਖੋਲ੍ਹਦੇ ਸੀ। ਇੱਕ ਬਹੁਭਾਸ਼ੀ ਆਇਆ ਤੇ ਉਹਨੇ ਆ ਕੇ ਕਿਹਾ ਕਿ ਮਹਾਰਾਜ, ਮੈਂ ਸਾਰੀਆਂ ਭਾਸ਼ਾਵਾਂ ਬੋਲ ਸਕਦਾ ਹਾਂ, ਤੁਸੀਂ ਬਸ ਮੈਨੂੰ ਇਹ ਦੱਸ ਦੇਵੇ ਕੋਈ ਬੰਦਾ ਤੁਹਾਡੀ ਸਭਾ ਦੇ ਵਿੱਚ ਵਿਦਵਾਨ ਕਿ ਮੈਂ ਕਿਹੜੀ ਬੋਲੀ ਦਾ ਜਾਇਆ, ਮੇਰੀ ਮਾਂ ਬੋਲੀ ਕਿਹੜੀ। ਤੇ ਉਹਨੇ ਇੰਨੀ ਬਖੂਬੀ ਸਾਰੀਆਂ ਭਾਸ਼ਾਵਾਂ ਬੋਲੀਆਂ ਕਿ ਉਹਦਾ ਕੋਈ ਵੀ ਦਰਬਾਰੀ ਪਛਾਣ ਨਹੀਂ ਸਕਿਆ। ਤੇ ਉੱਥੋਂ ਇੱਕ ਦਰਬਾਰੀ ਨੇ ਖੜਾ ਹੋ ਕੇ ਕਿਹਾ, ਕੋਈ ਬੀਰਬਲ ਵਰਗਾ ਹੁੰਦਾ ਇੱਕ ਅੱਧਾ ਹਰੇਕ ਕੋਲ, ਉਹ ਕਹਿੰਦਾ ਕਿ ਮਹਾਰਾਜ, ਅੱਜ ਮਹਿਮਾਨ ਆਏ ਨੇ, ਆਪਾਂ ਕੱਲ੍ਹ ਨੂੰ ਫੈਸਲਾ ਕਰ ਲਾਂਗੇ, ਅੱਜ ਇਹਨਾਂ ਦੀ ਸੇਵਾ ਪਾਣੀ ਕਰੋ, ਇਹਨਾਂ ਨੂੰ ਆਰਾਮ ਤਾਂ ਕਰਾਓ। ਉਹ ਕਹਿੰਦਾ ਠੀਕ ਆ, ਕੱਲ੍ਹ ਨੂੰ ਕਰ ਲਿਓ। ਕਹਿੰਦਾ ਮੈਨੂੰ ਕੀ ਹੰਕਾਰ ਹੁੰਦਾ ਬੰਦੇ ਦੇ ਅੰਦਰ ਕਿ ਮੈਨੂੰ ਕਿਹਨੇ ਪਛਾਣਨਾ। ਸੋ ਉਸ ਨੂੰ ਜਿਵੇਂ ਅੱਜ ਕੱਲ੍ਹ ਗੈਸਟ ਰੂਮ ਬਣ ਗਏ ਤੁਹਾਡੇ, ਉਸ ਤਰ੍ਹਾਂ ਉਹਨੂੰ ਆਰਾਮ ਘਰ 'ਚ ਲੈ ਗਏ, ਮੰਜਾ ਮੁੰਜਾ ਡਾਹਤਾ, ਪਾਣੀ ਪੂਣੀ ਛਿੜਕਤਾ, ਸਰਾਣੇ ਗੜਵੀ ਰੱਖਤੀ ਤੇ ਰਾਤ ਨੂੰ ਪ੍ਰਸ਼ਾਦਾ ਪਾਣੀ ਛਕਾਇਆ ਉਹਨੂੰ ਚੰਗਾ ਦੱਬ ਕੇ। ਉਹ ਕਹੇ ਘੱਟ ਨਹੀਂ, ਨਹੀਂ ਵੱਧ ਖਾਓ ਜੀ, ਜਿੰਨਾ ਵੱਧ ਖਾਓਗੇ ਉਨੀ ਨੀਂਦ ਗੂੜ੍ਹੀ ਆਊਗੀ। ਜਦੋਂ ਤਸੱਲੀ ਨਾਲ ਸੌਂ ਗਿਆ, ਰਾਤ ਨੂੰ ਸੁੱਤੇ ਪਏ ਉਹਦੇ ਦੋ ਡਾਂਗਾਂ ਮਾਰੀਆਂ ਉਹਨੇ, ਚੀਕ ਕੇ ਜਿਹੜੀ ਭਾਸ਼ਾ 'ਚ ਗਾਲਾਂ ਕੱਢੀ, ਕਹਿੰਦਾ ਆਹ ਤੇਰੀ ਮਾਂ ਬੋਲੀ। ਮਤਲਬ ਜਦੋਂ ਤੁਸੀਂ ਤਕਲੀਫ 'ਚ ਹੋਵੋਗੇ ਤਾਂ ਤੁਹਾਨੂੰ ਮਾਂ ਚੇਤੇ ਆਉਂਦੀ ਆ, ਜਦੋਂ ਤੁਸੀਂ ਆਪਣੀਆਂ ਭਾਵਨਾਵਾਂ ਵਿਅਕਤ ਕਰਨੀਆਂ ਹੋਣ ਤਾਂ ਤੁਹਾਨੂੰ ਆਪਣੀ ਮਾਂ ਬੋਲੀ ਚੇਤੇ ਆਉਂਦੀ ਆ। ਇਸ ਲਈ ਮਾਂ ਬੋਲੀ ਤੋਂ ਟੁੱਟ ਕੇ ਨਹੀਂ ਸਰਨਾ, ਉਹਦੇ ਨਾਲ ਜੁੜੇ ਰਹਿਣਾ ਬਹੁਤ ਜ਼ਰੂਰੀ ਹੈ। ਗੱਲਾਂ ਬਹੁਤ ਹੋ ਸਕਦੀਆਂ, ਮੈਂ ਸਮੇਂ ਨੂੰ ਧਿਆਨ 'ਚ ਰੱਖਦਿਆਂ ਸਿਰਫ ਇੱਕ ਅੱਧੀ ਗੱਲ ਹੋਰ ਤੁਹਾਡੇ ਨਾਲ ਕਰਾਂਗਾ। ਕਹਿੰਦੇ ਕਿ ਪੰਜਾਬ ਦੇ ਵਿੱਚ ਪਾਤਰ ਸਾਹਿਬ ਦੇ ਹਵਾਲੇ ਨਾਲ ਜੇ ਮੈਂ ਗੱਲ ਕਰਾਂ, ਉਹ ਕਹਿੰਦੇ ਹੁੰਦੇ ਸੀ ਕਿ ਪੰਜਾਬ ਗਾਉਂਦਿਆਂ ਦੀ ਧਰਤੀ ਹੈ। ਅਕਸਰ ਉਹ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਸਵੇਰੇ ਨਿਤਨੇਮ ਨਾਲ ਸਾਡਾ ਦਿਨ ਸ਼ੁਰੂ ਹੁੰਦਾ, ਰਾਤ ਨੂੰ ਜਦੋਂ ਨਿਤਨੇਮ ਤੋਂ ਬਾਅਦ ਅਰਦਾਸ ਤੋਂ ਬਾਅਦ ਦਿਨ ਖਤਮ ਹੁੰਦਾ, ਜਾਂ ਨੂੰ ਜਗਰਾਤੇ ਵਾਲਾ ਕੰਮ ਸ਼ੁਰੂ ਹੋ ਜਾਂਦਾ। ਸੋ ਸਾਡਾ ਗਾਉਂਦਿਆਂ ਦੀ ਧਰਤੀ ਹੈ। ਤੁਸੀਂ ਦੋ ਪਹਿਲੂਆਂ ਨੂੰ ਹਮੇਸ਼ਾ ਜ਼ਿੰਦਗੀ 'ਚ ਧਿਆਨ ਰੱਖਿਓ ਕਿ ਇਹ ਜਿਹੜਾ ਖਿੱਤਾ ਹੈ, ਇਹ ਉੱਤਰੀ ਭਾਰਤ ਦਾ ਖਿੱਤਾ, ਹਰਿਆਣਾ, ਰਾਜਸਥਾਨ, ਪੰਜਾਬ, ਹਿਮਾਚਲ ਵਾਲੀ ਇਹ ਜਿਹੜਾ ਖਿੱਤਾ ਹੈ, ਜੰਮੂ ਕਸ਼ਮੀਰ ਤੱਕ, ਇਹਦੇ ਵਿੱਚ ਹੀ ਕਿਉਂ ਸੰਤ ਫਕੀਰ ਜ਼ਿਆਦਾ ਪੈਦਾ ਹੋਏ, ਇੱਥੇ ਹੀ ਕਿਉਂ ਰਚਨਾਵਾਂ ਜ਼ਿਆਦਾ ਹੋਈਆਂ? ਜੇਕਰ ਤੁਸੀਂ ਝਾਤ ਮਾਰੋ ਤਾਂ ਭਾਰਤ ਦੀ ਪਹਿਲੀ ਕਿਤਾਬ ਵੇਦ ਦੀ ਰਚਨਾ ਇਸ ਪੰਜਾਬ ਦੀ ਧਰਤੀ ਤੇ ਹੋਈ ਹੈ। ਜੇ ਤੁਸੀਂ ਝਾਤ ਮਾਰੋ ਤਾਂ ਵਾਲਮੀਕੀ ਰਮਾਇਣ ਇਸ ਪੰਜਾਬ ਦੀ ਧਰਤੀ ਤੇ ਲਿਖੀ ਗਈ ਹੈ। ਜੇ ਤੁਸੀਂ ਝਾਤ ਮਾਰੋ ਤਾਂ ਭਗਵਤ ਗੀਤਾ, ਗੀਤਾ ਉਪਦੇਸ਼ ਇਸ ਸਾਂਝੇ ਪੰਜਾਬ ਦੀ ਧਰਤੀ ਤੇ ਹੋਇਆ। ਜੇ ਤੁਸੀਂ ਝਾਤ ਮਾਰੋ ਤਾਂ ਪਾਵਨ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਇਸ ਧਰਤੀ ਤੇ ਲਿਖਿਆ। ਇਹਦਾ ਮਤਲਬ ਇਸ ਧਰਤੀ 'ਚ ਕਿੰਨਾ ਜਸ, ਕਿੰਨਾ ਤਪ, ਕਿੰਨਾ ਸੱਚ ਹੋਊਗਾ ਕਿ ਉਹਨਾਂ ਨੇ ਇਹ ਚੁਣਿਆ ਤੇ ਅਸੀਂ ਇਸ ਧਰਤੀ ਤੋਂ ਉੱਡ ਜਾਣਾ ਚਾਹੁੰਦੇ ਹਾਂ। ਗੱਲ ਹੋ ਰਹੀ ਸੀ ਹੁਣੇ ਸਾਡੀ ਕਿ ਸ਼ੁਕਰ ਹੈ ਟਰੰਪ ਵਰਗਾ ਕਮਲਾ ਆ ਗਿਆ ਤੇ ਥੋੜਾ ਜਿਹਾ ਕੈਨੇਡਾ ਦੇ ਵਿੱਚ ਆਰਥਿਕ ਮੁਸ਼ਕਲ ਹੋ ਗਈ, ਤਾਂ ਜਵਾਕ ਆਪਣੇ ਕਾਲਜਾਂ, ਆਪਣੀ ਯੂਨੀਵਰਸਿਟੀਆਂ, ਆਪਣੇ ਪੰਜਾਬ ਵੱਲ ਮੁੜੇ, ਜਾਂ ਕਿਸਾਨ ਅੰਦੋਲਨ ਨੇ ਸਾਨੂੰ ਦੁਬਾਰਾ ਆਪਣੀ ਮਿੱਟੀ ਨਾਲ ਜੋੜਿਆ। ਸੋ ਨਹੀਂ ਤਾਂ ਅਸੀਂ ਟੁੱਟ ਕੇ ਉੱਡ ਜਾਣਾ ਚਾਹੁੰਦੇ ਹਾਂ ਇੱਥੋਂ।
ਉਹ ਰੁੱਖਾਂ ਵਾਂਗ ਮੁਕਾਉਣਾ ਚਾਹੁੰਦੇ ਪੰਜਾਬੀ ਨੂੰ, ਉਹ ਰੁੱਖਾਂ ਵਾਂਗ ਮੁਕਾਉਣਾ ਚਾਹੁੰਦੇ ਪੰਜਾਬੀ ਨੂੰ, ਮੈਂ ਬੀਜ ਬਣ ਉਗਾਵਾਂਗਾ ਪੰਜਾਬੀ ਨੂੰ। ਉਹ ਦੀਵੇ ਵਾਂਗ ਬੁਝਾਉਣਾ ਚਾਹੁੰਦੇ ਪੰਜਾਬੀ ਨੂੰ, ਮੈਂ ਲਾਟ ਬਣ ਰੁਸ਼ਨਾਵਾਂਗਾ ਪੰਜਾਬੀ ਨੂੰ। ਮਾਂ ਬੋਲੀ ਦੇ ਕਰਜ਼ ਬੜੇ ਨੇ ਮੇਰੇ ਸਿਰ, ਮੈਂ ਪੁੱਤ ਬਣ ਸੰਭਾਲਾਂਗਾ ਪੰਜਾਬੀ ਨੂੰ, ਮੈਂ ਪੁੱਤ ਬਣ ਸੰਭਾਲਾਂਗਾ ਪੰਜਾਬੀ ਨੂੰ। ਇਹ ਸਾਡਾ ਸਾਰਿਆਂ ਦਾ ਫਰਜ਼ ਆ ਕਿ ਆਪਾਂ ਸਾਰੀਆਂ ਬੋਲੀਆਂ ਦਾ ਸਤਿਕਾਰ ਕਰੀਏ, ਵੱਧ ਤੋਂ ਵੱਧ ਭਾਸ਼ਾਵਾਂ, ਵੱਧ ਤੋਂ ਵੱਧ ਬੋਲੀਆਂ, ਵੱਧ ਤੋਂ ਵੱਧ ਸਾਹਿਤ ਪੜ੍ਹੀਏ, ਲਿਖੀਏ। ਪਰ ਉਹਦੇ ਲਈ ਜ਼ਰੂਰੀ ਆ ਕਿ ਪਹਿਲਾਂ ਆਪਣੀ ਬੋਲੀ 'ਚ ਪਰਪੱਕ ਹੋਈਏ। ਜੰਮਦੇ ਜਵਾਕ ਨੂੰ ਅਸੀਂ ਘਰੇ ਦਾਦੀ ਕਹੀ ਜਾਂਦੀ ਹੁੰਦੀ ਆ, "ਵੇ ਪੱਖਾ ਬੰਦ ਕਰੀਂ", ਹੈ ਨਾ, ਮੰਮੀ ਕਹੀ ਜਾਂਦੀ ਹੁੰਦੀ ਆ, ਪੰਖਾ ਹੁੰਦਾ ਹੈ, ਮੈਡਮ ਫੈਨ ਫੈਨ ਪੜ੍ਹਾਈ ਜਾਂਦੀ ਆ, ਹੈ ਨਾ। ਬਾਪੂ ਕਹੂਗਾ ਕਿ ਓਏ ਬਿੱਲੀ ਆ ਗਈ, ਮਾੜਾ ਜਿਹਾ ਭਜਾ ਦੇ, ਉਹ ਕਹੇਗੀ ਬਿੱਲੀ ਹੋਤੀ ਹੈ, ਉਹ ਕਹਿਣਗੇ ਕੈਟ ਹੁੰਦੀ ਆ। ਨਿਆਣਾ ਤਾਂ ਇਸੇ 'ਚ ਉਲਝਿਆ ਰਹਿੰਦਾ। ਸੋ ਪਹਿਲਾਂ ਉਹਨੂੰ ਇੱਕ ਭਾਸ਼ਾ 'ਚ ਪਰਪੱਕ। UNO ਦਾ ਸਰਵੇ ਕਹਿੰਦਾ ਕਿ ਜੇਕਰ ਤੁਸੀਂ ਪ੍ਰਾਇਮਰੀ ਤੱਕ ਦੀ ਸਿੱਖਿਆ ਆਪਣੀ ਬੋਲੀ 'ਚ ਲੈਂਦੇ ਹੋ, ਤਾਂ ਉਸ ਤੋਂ ਬਾਅਦ ਤੁਸੀਂ ਦੁਨੀਆ ਭਰ ਦੀ ਕੋਈ ਭਾਸ਼ਾ ਸਿੱਖਣੀ ਹੋ, ਤੁਹਾਡੇ ਲਈ ਆਸਾਨ ਹੋ ਜੂ। ਪਰ ਜਦੋਂ ਜੰਮਦੇ ਹੀ ਜਵਾਕ ਤੇ ਤਿੰਨ ਤਿੰਨ ਭਾਸ਼ਾਵਾਂ ਥੋਪ ਦਿੱਤੀਆਂ ਜਾਂਦੀਆਂ, ਉਹ ਇੱਕ ਵੀ ਭਾਸ਼ਾ 'ਚ ਨਿਪੁੰਨ ਨਹੀਂ ਹੁੰਦਾ। ਸੋ ਤੁਹਾਡੇ ਲਈ ਸਿਰਫ ਆਪਣਾ ਪੈਂਡਾ ਤੈਅ ਕਰਨਾ ਚੁਣੌਤੀ ਨਹੀਂ ਹੈ। ਤੁਸੀਂ ਜੇ ਇੱਥੇ ਆਏ ਹੋ ਤਾਂ ਆਪਣੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਨਹੀਂ ਆਏ। ਤੁਹਾਡੇ ਪਿੱਛੇ ਤੁਹਾਡੇ ਮਾਂ-ਪਿਓ, ਦਾਦਾ-ਦਾਦੀ ਦੇ, ਮਾਪਿਆਂ ਦੇ ਕਿੰਨੇ ਸੁਪਨੇ ਹੁੰਦੇ ਨੇ, ਕਿਉਂਕਿ ਉਹ ਜੋ ਆਪਣੇ ਜੀਵਨ 'ਚ ਹਾਸਲ ਨਹੀਂ ਕਰ ਪਾਏ, ਉਹ ਤੁਹਾਡੇ ਰਾਹੀਂ ਹਾਸਲ ਕਰਨਾ ਚਾਹੁੰਦੇ ਨੇ। ਇਸ ਲਈ ਸਾਡਾ ਇਹ ਸਾਰਿਆਂ ਦਾ ਇਹ ਫਰਜ਼ ਬਣਦਾ ਕਿ ਆਪਾਂ ਅਕਸਰ ਕਿਸੇ ਮੁਕਾਮ ਤੇ, ਕਿਸੇ ਮੰਜ਼ਿਲ ਤੇ ਪਹੁੰਚ ਕੇ ਇਹ ਦਮ ਭਰਦੇ ਹਾਂ ਕਿ ਬੜਾ ਔਖਾ ਪੈਂਡਾ ਤੈਅ ਕਰਕੇ ਆਇਆ ਜੀ ਮੈਂ ਤਾਂ, ਬਹੁਤ ਮੁਸ਼ਕਲ ਸੀ ਮੇਰੀ ਜ਼ਿੰਦਗੀ ਤਾਂ। ਸਵਾਲ ਉਹ ਪੈਂਡਾ ਤੈਅ ਕਰਨਾ ਨਹੀਂ ਹੈ, ਸਵਾਲ ਤੁਸੀਂ ਦੂਇਆਂ ਲਈ, ਕਿਸੇ ਲਈ ਰਾਹ ਬਣਾਇਆ ਕਿ ਨਹੀਂ ਬਣਾਇਆ। ਮੈਂ ਕਦੇ ਲਿਖਿਆ ਸੀ, ਉਹ ਲਾਈਨ ਕਹਿ ਕੇ ਮੈਂ ਆਪਣੀ ਥਾਂ ਲਵਾਂਗਾ। ਮੇਰੇ ਰਾਹਾਂ 'ਚ ਕੰਡੇ ਸਨ, ਮੇਰੇ ਰਾਹਾਂ 'ਚ ਕੰਡੇ ਸਨ, ਪਰ ਮੈਂ ਕੰਡਿਆਂ ਤੇ ਤੁਰ ਕੇ ਨਹੀਂ ਆਇਆ। ਮੇਰੇ ਰਾਹਾਂ 'ਚ ਕੰਡੇ ਸਨ, ਪਰ ਮੈਂ ਕੰਡਿਆਂ ਤੇ ਤੁਰ ਕੇ ਨਹੀਂ ਆਇਆ। ਮੈਂ ਕੰਡੇ ਚੁਗਦਾ ਆਇਆ ਹਾਂ ਤੇ ਹੋਰਨਾਂ ਲਈ ਰਾਹ ਬਣਾਉਂਦਾ ਆਇਆ ਹਾਂ, ਹੋਰਨਾਂ ਲਈ ਰਾਹ ਬਣਾਉਂਦਾ ਆਇਆ। ਧੰਨਵਾਦ।